ਪਿਛਲੇ ਕੁਝ ਦਿਨਾਂ ਤੋਂ ਟਰੱਕ ਯੂਨੀਅਨ ਬਰਨਾਲਾ ਦੇ ਆਮ ਆਦਮੀ ਪਾਰਟੀ ਨਾਲ ਸਬੰਧਤ ਪ੍ਰਧਾਨ ਵੱਲੋਂ ਯੂਨੀਅਨ ਦੀ ਕਰੋੜਾਂ ਰੁਪਏ ਦੀ ਜਗ੍ਹਾ ਨੂੰ ਕੌਡੀਆਂ ਦੇ ਪਾਸ ਦੇਣ ਦਾ ਮਾਮਲਾ ਵੱਡੀ ਪੱਧਰ ਤੇ ਉਜਾਗਰ ਹੋਣ ਤੋਂ ਬਾਅਦ ਅੱਜ ਟਰੱਕ ਯੂਨੀਅਨ ਦੇ ਆਪਰੇਟਰਾਂ ਵੱਲੋਂ ਕਾਂਗਰਸੀ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋ ਦੀ ਹਾਜ਼ਰੀ ਵਿੱਚ ਸੁਖਬਾਲ ਸਿੰਘ ਪਾਲਾ ਸੰਧੇ ਨੂੰ ਆਪਣਾ ਪ੍ਰਧਾਨ ਚੁਣ ਲਿਆ ਗਿਆ। ਆਮ ਆਦਮੀ ਪਾਰਟੀ ਵੱਲੋਂ ਬਣਾਏ ਗਏ ਪ੍ਰਧਾਨ ਹਰਦੀਪ ਸਿੰਘ ਸਿੱਧੂ ਦੇ ਬਰਾਬਰ ਟਰੱਕ ਆਪਰੇਟਰਾਂ ਵੱਲੋਂ ਚੁਣੇ ਗਏ ਨਵੇਂ ਪ੍ਰਧਾਨ ਨਾਲ ਸਤਾਤਰੀ ਤਿਰ ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਇਸ ਮੌਕੇ ਤੇ ਗੱਲਬਾਤ ਕਰਦੇ ਆ ਵਿਧਾਇਕ ਕਾਲਾ ਟੈਲੋ ਦਾ ਕਹਿਣਾ ਹੈ ਕਿ ਟਰੱਕ ਯੂਨੀਅਨ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਟਰੱਕ ਆਪਰੇਟਰਾਂ ਦਾ ਸੂਸ਼ਨ ਕੀਤਾ ਜਾ ਰਿਹਾ ਸੀ ਅਤੇ ਆਪਰੇਟਰਾਂ ਵੱਲੋਂ ਪਾਈ ਪਾਈ ਜੋੜ ਕੇ ਬਣਾਈ ਗਈ ਕਰੋੜਾਂ ਰੁਪਏ ਦੀ ਧਰਮਕੰਡੇ ਵਾਲੀ ਜਗ੍ਹਾ ਨੂੰ ਆਮ ਆਦਮੀ ਪਾਰਟੀ ਦੁਆਰਾ ਬਣਾਏ ਗਏ ਪ੍ਰਧਾਨ ਦੌਰਾਨ ਸਿਰਫ 6500 ਰੁਪਏ ਸਾਲ ਦੇ ਪਟੇ ਉੱਪਰ ਦੇ ਕੇ ਵੱਡਾ ਧੁਖਾ ਕੀਤਾ ਗਿਆ ਜਿਸ ਨੂੰ ਕਦੇ ਵੀ ਉਹ ਬਰਦਾਸ਼ਤ ਨਹੀਂ ਕਰਨਗੇ ਦੇਖੋ ਅੱਜ ਜਿਹੜਾ ਮੇਰਾ ਆਉਣ ਦਾ ਮਕਸਦ ਸੀ ਮੈਂ ਇਹਨਾਂ ਆਪਰੇਟਰਾਂ ਦਾ ਜੋ ਇਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਲੈ ਕੇ ਮੈਂ ਪਹਿਲਾਂ ਵੀ ਡੀ ਸਾਹਿਬ ਨੂੰ ਮਿਲਿਆ ਸੀਗਾ ਇਹਨਾਂ ਨੇ ਪਹਿਲੇ ਹੀ ਖਤਸਾ ਜਾਰੀ ਕੀਤਾ ਸੀ ਵੀ ਇਦਾਂ ਹੋ ਸਕਦਾ ਲੇਕਿਨ ਪਰ ਉਹ ਆਲਰੇਡੀ 1 ਮਹੀਨਾ 1.5 ਮਹੀਨਾ ਪਹਿਲਾਂ ਜਿਹੜੀ ਜ਼ਮੀਨ ਆ ਉਹ ਤੁਹਾਨੂੰ ਪਤਾ ਵੀ ਸਾਰਿਆਂ ਨੇ ਤੁਸੀਂ ਮਾਰਟ ਕਾਰਡ ਦਾ ਉਹ ਦੇਖਿਆ ਵੀ ਰਿਕਾਰਡ ਵੀ ਉਹਦੇ ਵਿੱਚ 6500 ਰੁਪਏ ਵਿੱਚ ਕਰੋੜਾਂ ਰੁਪਏ ਦੀ ਜ਼ਮੀਨ ਹੈ ਜਿਹੜੀ ਸਲਾਨਾ ਉਹਨਾਂ ਨੇ ਲੀਟ ਦਿੱਤੀ ਹੈ ਜਿਹੜਾ ਟਰੱਕ ਆਪਰੇਟਰਾਂ ਦੇ ਨਾਲ ਇੱਥੋਂ ਦੇ ਲੋਕਾਂ ਨਾਲ ਵੱਡਾ ਧੋਖਾ ਵੱਡੀ ਮੈਲਮੈਂਟ ਹੋਈ ਆ ਉਹਦੇ ਵਿੱਚ ਜਿਹੜੀ ਯੂਨੀਅਨ ਦੇ ਪ੍ਰਧਾਨ ਦੀ ਚੋਣ ਆ ਇਹ ਤਾਂ ਮੈਂ ਪਹਿਲਾਂ ਆਪਣੀ ਸਪੀਚ ਨਾਲ ਵੀ ਬੋਲਿਆ ਵੀ ਮੇਰੀ ਕਦੇ ਵੀ ਟਰੱਕ ਯੂਨੀਅਨ ਦੇ ਪ੍ਰਧਾਨ ਥੋਪਨ ਦੇ ਵਿੱਚ ਕੋਈ ਮੇਰੀ ਦਾਖਲਦਾਰ ਜੀ ਨਹੀਂ ਹੋ ਚਾਹੇ ਅੱਜ ਚਾਹੇ ਸਰਕਾਰ ਬੰਦ ਜੀ ਨੂੰ ਵੀ ਟਰੱਕ ਪੀਟਰ ਸਭ ਸਾਂਝੀ ਦਾ ਚੁਣਗੇ ਉਹਦੇ ਮੈਂ ਨਾਲ ਖੜੂੰਗਾ ਉਹਨੂੰ ਨਾਲ ਲੈ ਕੇ ਜਿਹੜੀਆਂ ਟਰੱਕ ਪੀਟਰ ਦੀਆਂ ਸਮੱਸਿਆਵਾਂ ਨੇ ਜੋ ਉਹਨਾਂ ਦੀਆਂ ਉਹਨੂੰ ਹੱਲ ਕਰਾਂ ਦੀ ਮੈਂ ਕੋਸ਼ਿਸ਼ ਕਰੂੰਗਾ ਜਿਹੜਾ ਇਹਨਾਂ ਨੂੰ ਸਰਦਾਰ ਸਪਾਲਤ ਸਿੰਘ ਨੇ ਪਾਲਾ ਜੀ ਜਿਹੜੇ ਟਰੱਕ ਪੀਟਰ ਨੇ ਤੁਹਾਡੇ ਸਾਹਮਣੇ ਸਾਰਿਆਂ ਦੇ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਹੈ ਟਰੱਕ ਆਪਰੇਟਰਾਂ ਦਾ ਫੈਸਲਾ ਹੈ ਸਰਬਸੰਤ ਚੱਲਿਆ ਗਿਆ ਫੈਸਲਾ ਹੁਣ ਤੇ ਮੈਂ ਇਹਨਾਂ ਨੂੰ ਭਰੋਸਾ ਦਿਵਾਉਣ ਵਾਸਤੇ ਆਂ ਵੀ ਤੁਹਾਡੀ ਕੋਈ ਵੀ ਸਮੱਸਿਆ ਹੋਈ ਜਿੱਥੋਂ ਤੱਕ ਵੀ ਮੈਂ ਤੁਹਾਡੇ ਮੇਰੀ ਪਹੁੰਚ ਬਣੀ ਮੈਂ ਤੁਹਾਡੇ ਲਈ ਤੁਹਾਡੀਆਂ ਸਮੱਸਿਆਵਾਂ ਲਈ ਤੁਹਾਡੇ ਖੇਤਾਂ ਦੇ ਲਈ ਮੈਂ ਲੜੂੰਗਾ ਤੇ ਜੋ ਵੀ ਜਿਹਨਾਂ ਦੀ ਜ਼ਮੀਨ ਹੈ ਜਿਹੜੀ ਤੁਹਾਡੀਆਂ ਨੇ ਭਾ ਦਿੱਤੀ ਆ ਉਹ ਤੋਂ ਅਸੀਂ 1 ਇੰਚ ਵੀ ਜ਼ਮੀਨ ਹੈ ਜਿਹੜੀ ਉਹਨੂੰ ਕਿਸੇ ਨੂੰ ਇਜ਼ਤਕਾਰ ਨਹੀਂ ਹੋਣ ਦੇਵਾਂਗੇ ਔਰ ਮੈਂ ਤੁਹਾਡੇ ਮਾਧਿਓਂ ਰਹੀਂ ਵੀ ਜਿਹੜੇ ਇੱਥੋਂ ਦੇ ਆਮ ਆਦੀ ਪਾਰਟੀ ਦੇ ਆਗੂ ਰੀਡ ਕਰਦੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਜਿਹੜਾ ਗਰੀਪ ਰੇਟਾਂ ਦੀ ਜਿਹੜੀ ਪਾਈ ਪਾਈ ਜੋੜ ਕੇ ਲਈ ਜ਼ਮੀਨ ਉਹਨੂੰ ਇਦਾਂ ਨਾ ਹੜਪਣ ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਉਹ ਲੀਜਾ ਉਹਨੂੰ ਕੈਨਸਲ ਕਰਵਾਉਣਾ ਦੂਸਰਾ ਜਿਹੜਾ ਇਹਨਾਂ ਦੀਆਂ ਸਮੱਸਿਆਵਾਂ ਕੀ ਆ ਜਿਵੇਂ ਇਹਨਾਂ ਨੂੰ ਜਿਹੜਾ ਕਿਰਾਇਆ ਜੋ ਮਿੱਥਿਆ ਜਾਂਦਾ ਸਰਕਾਰ ਬਣੇ ਉਹ ਤੋਂ ਬਹੁਤ ਘੱਟ ਰੇਟ ਤੇ ਕੰਮ ਕਰਵਾਇਆ ਜਾਂਦਾ ਕਿਉਂਕਿ ਪਿੱਛੇ ਯੂਨੀਅਨ ਭੰਗ ਹੋ ਗਈਆਂ ਸੀ ਜਿਹੜੇ ਕੁਝ ਆਪਰੇਟਰ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਅਸੀਂ ਸਿਆਸੀ ਤੌਰ ਤੇ ਇੱਥੇ ਬਿਠਾ ਦਿੰਨੇ ਆ ਕਬਜ਼ਾ ਕਰਵਾ ਦਿੰਨੇ ਜਿਨ੍ਹਾਂ ਦਾ ਉਹ ਆਪਣੀਆਂ ਟਰਾਂਸਪੋਰਟਾਂ ਬਣਾ ਲੈਂਦੇ ਆ ਜਾਂ ਜਿਹੜੇ ਐਫਸੀ ਦੇ ਠੇਕੇਦਾਰ ਬਗਰੇ ਹੁੰਦੇ ਉਹਨਾਂ ਨਾਲ ਮਿਲ ਜਾਂਦੇ ਨੇ ਤੇ ਕਿੱਥੇ ਮੰਨ ਲਓ 3500 ਰੁਪਏ ਚੱਕਰ ਦਾ ਕਰਾਇਆ ਤਾਂ ਇਹਨਾਂ ਨੂੰ 2200 2000 ਜਾਂ 2500 ਦੀ ਨਾ ਸੋਚ ਨਹੀਂ ਕੀਤਾ ਜਾਂਦਾ ਇੱਕ ਬੰਦਾ ਸਾਰਾ ਦਿਨ ਟਰੱਕ ਤੇ ਗਰਮੀ 'ਚ ਬੈਠ ਕੇ ਉਹਦਾ ਡੀਜ਼ਲ ਵੀ ਮੱਝਦਾ ਉਹਦੀ ਦਿਹਾੜੀ ਵੀ ਉਹਦੇ ਟਾਇਰ ਵੀ ਘਾਤਣ ਗੱਡੀ ਦਾ ਬੀਮਾ ਵੀ ਕਰਾਉਣਾ ਤਾਂ 2000 ਜਾਂ 2200 ਰੁਪਏ ਵਿੱਚ ਕਿਵੇਂ ਅਕਜਲਾ ਕਰ ਸਕਦਾ ਜਾਂ ਕਿ ਠੇਕੇਦਾਰ ਸਰਕਾਰ ਤੋਂ ਜੇਕਰ ਸਰਕਾਰ ਜਾਂ ਕੋਈ ਹੋਰ ਮਹਿਕਮਾ ਇਹ ਸਮਝਦਾ ਹੈ ਵੀ ਠੀਕ ਆ ਵੀ 2200 ਜਾਂ 2500 ਟਰੱਕ ਪਿੱਟ ਦਾ ਗੁਜ਼ਾਰਾ ਹੁੰਦਾ ਤਾਂ ਫਿਰ ਉਹ ठेकेदार ਨੂੰ ਵਿੱਚ ਕਿਉਂ ਪਾਉਂਦੇ ਨੇ ਫਿਰ 1000 ਰੁਪਿਆ ਜਾਂ 1200 ਰੁਪਏ ਚੱਕ ਕੇ ਸਰਕਾਰ ਨੂੰ ਚੂਨਾ ਕਿਉਂ ਲਾਉਂਦੇ ਨੇ ਫਿਰ ਉਹ ਸਿੱਧਾ ਹੀ ਇਹਨਾਂ ਨੂੰ ਦੇ ਦੇਣ ਮੈਂ ਚਾਹੁੰਦਾ ਵੀ ਇਹਨਾਂ ਦਾ ਕੋਈ ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਮੈਂ ਮਿਲ ਕੇ ਵੀ ਕਹੂੰਗਾ ਜਿੱਦੇ ਮੈਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਟਾਈਮ ਮਿਲਿਆ ਵੀ ਇਹਨਾਂ ਗਰੀਬ ਲੋਕਾਂ ਦਾ ਕੋਈ ਹੱਲ ਕਰੋ ਜੁਨੀਆ ਨਾ ਤੋੜਤੀਆਂ ਮੇਰੀ ਗੱਲ ਪੂਰੀ ਹੋਣ ਜੁਨੀਆ ਤੋੜਤੀਆਂ ਕੁਇ ਸੋਸਾਇਟੀ ਬਣਾ ਕੇ ਇੱਕ ਸਮੂਹ ਜਿਵੇਂ ਹਿਮਾਚਲ ਦੇ ਵਿੱਚ ਕੀ ਹੈ ਉੱਥੇ ਜਿਹੜੇ ਉਸ ਇਲਾਕੇ ਦੇ ਲੋਕ ਹੈ ਇੱਥੇ ਇੰਡਸਟਰੀ ਲੱਗਦੀ ਹੈ ਉਹਨਾਂ ਦੀ ਇੱਕ ਸੋਸਾਇਟੀ ਬਣਾ ਦਿੱਤੀ ਜਾਂਦੀ ਹੈ ਕੋਈ ਸੈਟ ਨਮਾ ਮੈਂਬਰ ਨਾ ਹੋਵੇ ਇੱਕ ਬਕਾਇਦਾ ਸਿਕਿਉਰਿਟੀ ਰੱਖੀ ਜਿਵੇਂ ਅਸੀਂ ਪਹਿਲਾਂ ਸਾਡੇ ਵੀ ਟਰੱਕ ਜੂਨੇ ਬਿ ਸਿਕਿਉਰਿਟੀ ਰੱਖੀ ਹੋ ਸੀ ਉਹ ਉੱਥੇ ਉਹੀ ਬੰਦੇ ਕੰਮ ਕਰਦੇ ਆ ਤਾਂ ਜਿਹੜਾ ਮੈਂ ਚਾਹਣਾ ਵੀ ਇੱਥੇ ਜੋ ਵੀ ਕੰਮ ਮਿਲੇ ਉਸ ਜਿਹੜੇ ਉਹਦੀ ਜੂਨੀ ਡਿ렉ਸ਼ਨਾਂ ਜੂਨੀਆਂ ਦੀ ਉੱਥੋਂ ਦੇ ਆਪਰੇਟਰਾਂ ਨੂੰ ਉਸ ਦੀ ਪਹਿਲ ਹੋਵੇ ਜੇਕਰ ਉਹ ਕੰਮ ਚੋਂ ਗੱਡੀਆਂ ਨਹੀਂ ਮਤਲਬ ਕਈ ਯਾਰ ਕੰਮ ਜ਼ਿਆਦਾ ਹੁੰਦਾ ਦੇ ਸਕ ਤਾਂ ਫਿਰ ਜਿਹੜੀ ਸੈਕੰਡ ਆਪਸ਼ਨ ਹੋਣੀ ਚਾਹੀਦੀ ਹੈ ਨਹੀਂ ਤੇੜੀ ਪਹਿਲ ਇੱਥੋਂ ਦੇ ਪ੍ਰਿੰਟਰਾਂ ਨੂੰ ਤਾਂ ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਰੋਜ਼ਗਾਰ ਦੇਣਾ ਤੇ ਅਸੀਂ ਇਹਨਾਂ ਗਰੀਬ ਪ੍ਰਿੰਟਰਾਂ ਨੂੰ ਜਿਹੜਾ ਨੂੰ ਜੇ ਪੈਰਾਂ 'ਤੇ ਖੜੇ ਕਰਨਾ ਚਾਹੁੰਦੇ ਆ ਕਿੰਨੇ ਜਿਹੜੇ ਆਪਣੀ ਜਿਹੜੀ ਉਮਰਾਂ ਨਿਗਾਹ ਕੇ ਇਸ ਕਿੱਤੇ ਦੇ ਬੱਚਾ ਚਾਹੀਏ ਕੋਈ ਹੋਰ ਕੰਮ ਵੀ ਕਰ ਨਹੀਂ ਸਕਦੇ ਇਹਨਾਂ ਦਾ ਇਸ ਕਿੱਤੇ ਨਾਲ ਲਗਾ ਹੈ ਤਾਂ ਜੇ ਇਹਨਾਂ ਨੂੰ ਰੋਟੀ ਖਾਂਦੇ ਰਹਿਣ ਦੇਣਾ ਇਹਨਾਂ ਨੂੰ ਪੈਰਾਂ 'ਤੇ ਖੜੇ ਕਰਨਾ ਤੁਹਾਨੂੰ ਇਹਨਾਂ ਦੀ ਬਾਹ ਫੜ ਲੈ ਪਈ ਐ ਐਮਐਲਏ ਸਾਹਿਬ ਕਹਿੰਦਾ ਤੱਕਾ ਔ ਮੇਰੇ ਖੁਦਾ ਅੱਜ ਪਹਿਲ ਬਰਨਾਲੇ ਤੋਂ ਵੀ ਅਗਲੇ ਵੀ ਕਿਤੇ ਹੋਰੋਂ ਵੀ ਦੇਖੋ ਪੰਜਾਬ ਮੇਰੀ ਇੱਛਾ ਨਹੀਂ ਹੁੰਦੀ ਦੇਖੋ ਅੱਜ ਮੈਨੂੰ ਐਮਐਲਏ ਬਣੂ 7-8 ਮਹੀਨੇ ਹੋ ਗਏ ਮੈਂ ਸਿਰਫ ਆਪਨੀ ਇਲੈਕਸ਼ਨ ਵੇਲੇ ਇੱਥੇ ਇਹਨਾਂ ਨੂੰ ਬੇਨਤੀ ਕਰਨ ਜਰੂਰ ਆਇਆ ਸੀ ਤੇ ਮੈਂ ਹੁਣ ਮੇਰਾ ਹੁੰਦਾ ਜਿੱਥੇ ਮੈਂ ਜਿੱਥੇ ਕੋਈ ਮੇਰੇ ਕੋਲੇ ਆਵੇ ਚੱਲ ਕੇ ਜੇ ਕਿਸੇ ਹੋਰ ਜੁਨੀਅਨ ਦੀ ਕੋਈ ਸਾਡੇ ਕੋਲ ਸਮੱਸਿਆ ਹੋਊ ਤਾਂ ਅਸੀਂ ਉੱਥੇ ਵੀ ਜਾਵਾਂਗੇ ਉਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ ਇੱਥੋਂ ਦੀ ਸਮੱਸਿਆ ਸੀ ਤਾਂ ਮੈਂ ਇੱਥੇ ਇਹਨਾਂ ਨਾਲ ਇਹਨਾਂ ਨਾਲ ਨਾਲ ਖੜਾ ਤੇ ਅੱਗੇ ਵੀ ਮੈਂ ਇਹਨਾਂ ਨੂੰ ਭਰੋਸਾ ਦਿਵਾਇਆ ਜੋ ਮਰਜ਼ੀ ਹੋ ਜੇ ਐ ਡਟ ਕੇ ਨਾਲ ਖ ਇਨਾਂ ਦੀ ਮੇਤਾਨਾ ਬਿਲਕੁਲ ਖਵਾੜ ਨਹੀਂ ਹੋਣ ਦਿਊਗਾ ਤੇ ਕੋਸ਼ਿਸ਼ ਕਰੂੰਗਾ ਵੀ ਜਿਹੜੀ ਸਰਕਾਰ ਨੂੰ ਮਿਲ ਕੇ ਚਾਹ ਸਾਡੀ ਸਰਕਾਰ ਨਹੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲ ਕੇ ਜਿਹੜੀਆਂ ਇਹਨਾਂ ਦੀਆਂ ਭਾਅ ਆ ਲਈਆਂ ਜਿਹਨਾਂ ਨੂੰ ਕੰਮ ਦਵਾਉਣ ਦੀ ਸਮੱਸਿਆ ਮਾ ਉਹਦਾ ਹੱਲ ਕਰਾਂ ਤੇ ਜਿਹੜੀਆਂ ਲੀਜ ਹੈ ਵੀ ਜਲਦੀ ਸੀ ਲੀਜ ਨੂੰ ਲਿਖ ਕੇ ਜਿਹੜਾ ਇਹਦੀ ਇਤਰਾਜ਼ ਲਾ ਕੇ ਇਹਨੂੰ ਕੈਨਸਲ ਕਰਾਵਾਵਾਂਗੇ ਤੇ ਜਿੱਥੇ ਤੱਕ ਜਾਣਾ ਪਿਆ ਮੈਂ ਇਹਨਾਂ ਦੀ ਪ੍ਰੇਟੇ ਲੜਾਈ ਚਾਹੇ ਇਹਨਾਂ ਨੂੰ ਚਾਹੇ ਕਾਨੂੰਨੀ ਹੋਵੇ ਚਾਹੇ ਸੜਕ ਤੇ ਬੈਠ ਕੇ ਲੜਨ ਵਾਲੀ ਲੜਾਈ ਹੋਵੇ ਮੈਂ ਡਟ ਕੇ ਲੜਵਾਂਗਾ ਸੱਚ ਜਸਰਾਤ ਇਹ ਆ ਵੀ ਐਸਾ ਇਫੈਕਟ ਆ ਯਾਰ ਜਿਹੜਾ ਹੈਗਾ ਟਰੱਕ ਯੂਨੀਅਨ ਦੇ ਵਿੱਚ ਬਹੁਤ ਹੋ ਰਿਹਾ ਇਸ ਦੇ ਵਿੱਚ ਤੁਹਾਨੂੰ ਇਹਦਾ ਹੱਥ ਲੱਗ ਰਿਹਾ ਵੀ ਕਿਹ ਕਿਹਦੇ ਦੇਖੋ ਭ੍ਰਿਸ਼ਟਾਚਾਰ ਤਾਂ ਜਿਹੜੇ ਅਸੀਂ ਬਹਾਵਾਂਗੇ ਕਰ ਕੋਈ ਵੀ ਰਹਿ ਮਿੱਥ ਤੱਕ ਇਹਨੂੰ ਐਲੀਗੇਟ ਨਹੀਂ ਕਰਦਾ ਪਰ ਜਦੋਂ ਅਸੀਂ ਰੌਲਾ ਪੈਣ ਤੋਂ ਬਾਵਜੂਦ ਸੋਨੂੰ ਚਾਰ ਆਪਰੇਟਰ ਜਾ ਕੇ ਕਹਿਣ 10 ਆਪਰੇਟਰ ਜਾ ਕੇ ਤੁਹਾਨੂੰ ਦੱਸਣ ਵੀ ਸਮੱਸਿਆ ਛੱਡਿਆ ਸਾਡੀ ਇਹਦਾ ਲੁੱਟ ਹੁੰਦੀ ਹੈ ਜੇਕਰ ਅਸੀਂ ਫਿਰ ਵੀ ਅੱਖਾਂ ਬੰਦ ਕਰਕੇ ਬੈਠੇ ਆ ਤਾਂ ਫਿਰ ਤਾਂ ਉਂਗਲ ਸਾਡੇ ਬਣੀ ਉੱਠੂਗੀ ਵੀ ਤੁਸੀਂ ਸਾਡੀ ਲੁੱਟ ਕਰਵਾ ਰਹੇ ਹੋ ਕਿ ਅੱਜ ਗੁਰਜੀਤ ਸਿੰਘ ਬਾਦੂਨੀ ਨੇ ਪ੍ਰੈਸ ਕਾਨਫਰੈਂਸ ਕੀਤੀ ਜੀ ਉਹਨਾਂ ਨੇ ਸਿੱਧਾ ਤੌਰ ਤੇ ਜਿਹੜਾ ਹੈਗਾ ਸੱਤਾਧਾਰੀ ਤੇ ਜਿਹੜੇ ਹੈਗੇ ਨਿਸ਼ਾਨੇ ਸਾਦੀ ਹੈ ਉਹਨਾਂ ਨੇ ਕਿਹਾ ਕਿ ਸੱਤਾਧਾਰੀ ਤੇ ਜਿਹੜੀ ਹੈਗੀ ਆਜੂ ਹੈ ਇਸ ਨੂੰ ਨੇ ਮਤਲਬ ਜ਼ਿੰਮੇਵਾਰ ਹੈ ਉਹ ਚੀਜ਼ ਹੈ ਨਹੀਂ ਮੈਂ ਬਿਲਕੁਲ ਤੁਹਾਨੂੰ ਮੈਂ ਵੀ ਤਾਂ ਉਹੀ ਗੱਲ ਕਹੀ ਹੈ ਨਾ ਵੀ ਜਦੋਂ ਰੌਲਾ ਪੈ ਰਿਹਾ ਜਿਹੜਾ ਬੰਦਾ ਉਹ ਸਾਲ ਕਿਉਂ ਲੀਡ ਕਰਦਾ ਖਾਸ ਕਰ ਜਦੋਂ ਮੈਂ ਐਮਐਲਏ ਮੈਨੂੰ ਪਤਾ ਲੱਗਾ ਮੈਂ ਇੱਥੇ ਆਂ ਜਿਉਂ ਪਾਰਟੀ ਦੇ ਉਹ ਰੂਲਿੰਗ ਪਾਰਟੀ ਹੈ ਜਿਹੜੇ ਉਹਨਾਂ ਦੇ ਨਮਾਇंदे ਆ ਜਦੋਂ ਉਹਨਾਂ ਕੋਲੇ ਇੱਕ ਆਪਰੇਟਰ ਦਾ ਸਮੂਹ ਇਕੱਠਾ ਹੋ ਕੇ ਗਿਆ ਸੀ ਤਾਂ ਉਹ ਉਹਨਾਂ ਦੀ ਗ ਉਹਤੇ ਕੋਈ ਕਾਰਵਾਈ ਕਰਨ ਜਾਇ ਨਹੀਂ ਸੀ ਜੇ ਤੁਸੀਂ ਉਹ ਸਭ ਕੁਝ ਦੇਖ ਕੇ ਅੱਖਾਂ ਬੰਦ ਕਰਦੇ ਤਾਂ ਫਿਰ ਸਿੱਧਾ ਇਹ ਲਈ ਕਿਸੇ ਤੁਹਾਡੇ ਤੇ ਆਊਗਾ ਹੀ ਤੱਕ ਮੈਂ ਸਾਰਿਆਂ ਨੂੰ ੱੱਲੇ ਮੈਂ ਆਪਣੀ ਗੱਲ ਨਹੀਂ ਕਰਦਾ ਮੈਂ ਤਾਂ ਹੋਰ ਪਾਰਟੀਆਂ ਨੂੰ ਆਮ ਲੋਕਾਂ ਨੂੰ ਵੀ ਕਹਿੰਦਾ ਸਾਨੂੰ ਇਹਨਾਂ ਅਪਰੇਟਰਾਂ ਨਾਲ ਖੜਨਾ ਚਾਹੀਦਾ ਸਾਨੂੰ ਇਹਨਾਂ ਦੀ ਲੜਾਈ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਚਾਹੇ ਕੋਈ ਵੀ ਸਿਆਸੀ ਪਾਰਟੀ ਹੋਵੇ ਕੋਈ ਸਾਡੀਆਂ ਕੋਈ ਹੋਰ ਡੈਮੋਕ੍ਰੈਟਿਕ ਜਥੇਬੰਦੀਆਂ ਹੋਣ ਮੈਂ ਸਾਰਿਆਂ ਨੂੰ ਸੱਦਾ ਦਿੰਦਾ ਇਸ ਲੜਾਈ ਦੇ ਵਿੱਚ ਵਿੱਚ ਡਟ ਕੇ ਇਹਨਾਂ ਨੂੰ ਜਿਹੜਾ ਇਹਨਾਂ ਤੋਂ ਜਿਹੜੀਆਂ ਜੋਕਾਂ ਲੱਗੀਆਂ ਹੋਈਆਂ ਖੂਨ ਪੀੜੀਆਂ ਇਹਨਾਂ ਨੂੰ ਉਹਨਾਂ ਤੋਂ ਮੁਕਤੀ ਦਵਾਈ ਐਮ.ਐਨ.ਐਲ. ਸਾਹਿਬ ਜਿਸ ਤਰ੍ਹਾਂ ਹੁਣ ਉਹ ਲੇਡੀਜ਼ ਦੇ ਨਾਂ ਦੇ ਇਹਨਾਂ ਨੇ ਦਿੱਤਾ ਟਿੱਕੇ ਦੇ ਕੀ ਨਾਉ ਦਾ ਮੰਜੀਤਪੁਰ ਕੀ ਹੈ ਹਾਂਜੀ ਬਹੁਤ ਹੀ ਤੇਜ਼ ਉਹ ਜੇਬ ਮੰਨ ਕੇ ਚੱਲੋ ਵੀ ਇਹ ਪਾਰਟੀਵਾਦੀ ਤੌਰ ਤੇ ਨਹੀਂ ਇਹਨੂੰ ਵਾਪਸ ਲੈਂਦੇ ਤਾਂ ਤੁਸੀਂ ਕੀ ਕਰੋਗੇ ਜੇ ਤੁਹਾਡੀ ਸਰਕਾਰ ਆਦੀ ਦੇਖੋ ਜੀ ਇਹ ਅਸੀਂ ਤਾਂ ਹੁਣੀ ਕੋਸ਼ਿਸ਼ ਕਰਾਂਗੇ ਇਹਨੂੰ ਕੈਸਲ ਕਰੇ ਕਾਨੂੰਨੀ ਲੜਾਈ ਲੜੀਏ ਦੀ ਇਹਦੇ ਬਾਰੇ ਕਾਨੂੰਨੀ ਪੱਖ ਵੀ ਦੇਖਾਂਗੇ ਮੈਨੂੰ ਲੱਗਦਾ ਹੈ ਵੀ ਜੇ ਇਨਾਂ ਦੇ ਆਗੂਆਂ ਨੇ ਵੀ ਥੋੜੀ-ਬਹੁਤੀ ਸਿਆਣਪ ਹੋਈ ਥੋੜੀ-ਬਹੁਤੀ ਦਇਆ ਹੋਈ ਇਹਨਾਂ ਬਰੀਰ ਪੇਟਰਾ ਦੇ ਲਈ ਉਹਨਾਂ ਦੇ ਦਿਲ ਦੇ ਵਿੱਚ ਤਾਂ ਉਹ ਆਪਣੇ ਆਪ ਹੀ ਸੈਂਸਨ ਵਾਪਸ ਆ ਲੈਣਗੇ ਲੇਕਿਨ ਜੇਕਰ ਜਿਵੇਂ ਕੱਲ ਓਪਰੇਟਰਾਂ ਨੇ ਅਲਟੀਮੇਟਮ ਦਿੱਤਾ ਹਫ਼ਤੇ ਦਾਸ ਦਿੰਦਾ ਜੇਕਰ ਉਹ ਤੱਕ ਇਹ ਗੱਲ ਨਹੀਂ ਹੁੰਦੀ ਤਾਂ ਮੈਂ ਇਹਨਾਂ ਸਾਰੇ ਭਾਈਆਂ ਨਾਲ ਰਾਇ ਕਰਕੇ ਜਿਸ ਤਰ੍ਹਾਂ ਦੀ ਵੀ ਲੜਾਈ ਚਾਹੇ ਮੇਰਾ ਨਾਮ ਸੁਖਪਾਲ ਸਿੰਘ ਜੀ ਪਾਲਾ ਸੰਧੂਪੱਤੀ ਸਾਡੇ ਨਾਲ ਜੀ ਬਹੁਤ ਟਾਈਮ ਤੋਂ ਇਹ ਚ ਗੱਲ ਚੱਲ ਰਹੀ ਜੀ ਅਸੀਂ ਘਟ ਤੋਂ ਘਟ ਜੇ ਗਿਣਤੀ ਕਰ ਲਈਏ ਜੀ ਘਟ ਤੋਂ ਘਟ 100 ਗੇੜਾ ਅਸੀਂ ਮંત્રી ਸਾਹਿਬ ਮੀਤਹਿਰ ਕੋਲੇ ਅਸੀਂ ਮਾਰਿਆ ਜੀ ਸਾਨੂੰ ਪਹਿਲੇ ਤਾਂ ਮੈਲ ਨਹੀਂ ਦਿੱਤਾ ਜਾਂਦਾ ਸੀਗਾ ਕੋਈ ਟਾਈਮ ਸੀ ਜਦੋਂ ਇੱਥੇ ਆ ਕੇ ਸਾਨੂੰ ਇਹ ਵਾਅਦਾ ਕਰੇ ਗਏ ਸੀ ਵੀ ਜਿਹੜਾ ਇੱਥੇ ਪ੍ਰਧਾਨ ਬਣਨਾਗਾ ਉਹ ਛੋਡੇ ਸਹਿਮਤੀ ਨਾਲ ਛੋਡੇ ਆਪਰੇਟਰਾਂ ਚੋਂ ਹੀ ਬਣਨਾਗਾ ਉਸ ਤੋਂ ਬਾਅਦ ਸਾਡੇ ਤੇ ਪ੍ਰਧਾਨ ਉਧਰੋਂ ਥੋਪਿਆ ਗਿਆ ਤੇ ਚਾਰ ਮੈਂਬਰ ਅਸੀਂ ਲਾਏਗੇ ਤਾਂ ਜੂਨੀਅਨ ਦੇ ਵਿੱਚੋਂ ਉਹਦੇ ਸਾਇਨ ਚਲਦੇ ਕੀਤੇ ਗਏ ਸਾਡਾ ਵਿੱਚ ਕੋਈ ਯੋਗਦਾਨ ਨਹੀਂ ਰੱਖਿਆ ਹੈਗਾ ਕਿਸੇ ਖਾਤੇ ਦੇ ਵਿੱਚ ਕੋਈ ਸਾਡੇ ਸਾਇਨ ਨਹੀਂ ਸੀਗੇ ਉਸ ਤੋਂ ਬਾਅਦ ਅਸੀਂ ਅੱਡੀ ਜੁ ਲੁੱਟ ਖਸੁੱਟ ਹੋਣ ਲੱਗੀ ਅਸੀਂ ਮੰਤਰੀ ਸਾਹਿਬ ਕੋਲੇ ਜਾਂਦੇ ਰਹੇ ਕਦੇ 100 ਬੰਦਾ ਵਾਗਿਆ ਕਰੇ 50 ਬੰਦੇ ਵਾਗੇ ਕਦੇ 20 ਬੰਦੇ ਵਾਗੇ ਤੇ ਉਦੋਂ ਵੀ ਕੋਈ ਉਹਨਾਂ ਨੇ ਸਾਡੇ ਸੁਣਵਾਈ ਨਹੀਂ ਕੀਤੀ ਸਾਨੂੰ ਵਿੱਚ ਬੰਦੇ ਮਿਲਣ ਵੀ ਨਹੀਂ ਦਿੰਦੇ ਸੀਗੇ ਤੇ ਅਸੀਂ ਕਿਹਾ ਵੀ ਅਸੀਂ ਕਹਿੰਦੇ ਜਿਵੇਂ ਤੁਸੀਂ ਯੂਨੀਅਨ 'ਚ ਸਾਡੇ ਬੋਲ ਕੇ ਗਏ ਸੀਗੇ ਵੀ ਵੀ ਤੁਹਾਡਾ ਆਪਰੇਟਰਾਂ 'ਚ ਪ੍ਰਧਾਨ ਬਣੂਗਾ ਵੀ ਤੁਸੀਂ ਆਓ ਯੂਨੀਅਨ 'ਚ ਪੁੱਛੋ ਜੀ ਵੀ ਕੀ ਸਾਡਾ ਹਾਲ ਹੈਗਾ ਤੇ ਸਾਨੂੰ ਇਹ ਗੱਲ ਕਹੀ ਗਈ ਵੀ ਮੈਂ ਯੂਨੀਅਨ 'ਚ ਕੀ ਕਰਨਾਗਾ ਨਾ ਸਾਡੇ ਉਸ ਤੋਂ ਬਾਅਦ ਜਦੋਂ MP ਇਲੈਕਸ਼ਨ ਲੜਿਆ ਇਹਨਾਂ ਨੇ ਫੇਰ ਵੀ ਨਹੀਂ ਆਏ ਕਿਉਂ ਨਹੀਂ ਆਏ ਕਿਉਂਕਿ ਸਾਡੇ ਮੂਰੇ ਕਹਿ ਨਹੀਂ ਸਕਦੇ ਸੀਗੇ ਸਾਨੂੰ ਵੀ ਸਾਡੇ ਨਾਲ ਵਾਅਦਾ ਕਰੇਗੇ ਜੋ ਵਾਅਦੇ ਤੋਂ ਝੂਠੇ ਹੋ ਗਏ ਸੀਗੇ ਤੇ ਹੁਣ ਅਸੀਂ ਆ ਹੁਣ ਹਰਿੰਦਰ ਢਾਲੀਆਲ ਇਹਨਾਂ ਕੋਲੇ ਵੀ ਜਾਂਦੇ ਰਹੀ ਆ ਟਰੱਕ ਯੂਨੀਅਨ ਕਦੇ 50 ਬੰਦੇ ਕਦੇ 60 ਬੰਦੇ ਫਿਰ ਸਾਨੂੰ ਕਿਹਾ ਗਿਆ ਵੀ ਘੱਟ ਤੁਸੀਂ ਇੰਨੇ ਬੰਦੇ ਨਾ ਆਇਆ ਕਰੋ ਤੁਸੀਂ 5-4 ਬੰਦੇ ਆਜਿਆ ਕਰੋ ਪਰ ਸਾਡੀ ਸੁਣਵਾਈ ਫੇਰ ਵੀ ਨਹੀਂ ਹੋਈ ਹੈਗੀ ਉੱਥੇ ਕੋਈ ਅਸੀਂ ਸਾਰਾ ਕੁਝ ਪ੍ਰੂਫ ਵੀ ਦਿੱਤੇ ਵੀ ਆ ਹਾਂ ਹਾਂ ਕੋ ਸਾਡੇ ਨਾਲ ਲੁੱਟ ਹੋ ਰਹੀ ਹੈਗੀ ਹਨਾ ਆ ਜਿਹੜਾ ਮੁੱਦਾ ਹੈਗਾ ਹੁਣ ਇਹ ਸਾਨੂੰ ਪਤਾ ਲੱਗਿਆ ਸੀ ਵੀ ਸਾਡੀ ਜਿਹੜੀ ਜ਼ਮੀਨ ਆ ਉਹ ਲੀਜ਼ ਤੇ ਦਿੱਤੀ ਗਈ ਆ ਅਸੀਂ ਇਹਦਾ ਡਾਟਾ ਕਢਾਇਆ ਜੀ ਕਢਾ ਕੇ ਅਸੀਂ ਬਾਈ ਕਾਲਾ ਟੈਲੋਂ ਜਿਹਨੇ ਸਾਡੀ ਮਦਦ ਕੀਤੀ ਬੀਸੀ ਦੇ ਮੈਮੋਰੰਡਮ ਵੀ ਦਿੱਤਾ ਤੇ ਉਹ ਅਸੀਂ ਸਾਰਾ ਕੁਝ ਕਰਕੇ ਅਸੀਂ ਇਹਨੂੰ ਕੱਢਿਆ ਇਹਦੀ ਖੋਜ ਕੀਤੀ ਤਾਂ ਸਾਰਾ ਕੁਝ ਸਾਹਮਣੇ ਆਇਆਗਾ ਤੇ ਹੁਣ ਇਹਨਾਂ ਕੋਲੇ ਕੋਈ ਜਵਾਬ ਨਹੀਂ ਜਵਾਬ ਕੀ ਆ ਸਾਨੂੰ ਮੰਦਾ ਚੰਗਾ ਬੋਲਦੇ ਨੇ ਸਾਨੂੰ ਮਲੰਗ ਪਰਖਦੇ ਨੇ ਜਿਹੜੇ ਪ੍ਰਧਾਨ ਚੁਣਿਆ ਗਿਆ ਹੁਣ ਤੁਹਾਡੇ ਵੱਲੋਂ ਇਹ ਦਮਾਰਾ ਕੀ ਐਕਸ਼ਨ ਲਿਆ ਜਾਣਾ ਇਹ ਜਿਹੜਾ ਵੀ ਐਕਸ਼ਨ ਮੈਂ ਲਵਾਂਗਾ ਜੀ ਜਮਾ ਯੂਨੀਅਨ ਦੀ ਸਹਿਮਤੀ ਨਾਲ ਲਵਾਂਗਾ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਲਵਾਂਗਾ ਤੇ ਬਹੁਤ ਕੁਸਾ ਯੂਨੀਅਨ ਦੇ ਵਿੱਚ ਕਰੋੜਾ ਰੁਪਏ ਦਾ ਘਾਫਲਾ ਜੀ ਇਹ ਮੈਂ ਕੱਢ ਕੇ ਦੱਸੂਗਾ ਮੀਡੀਆ 'ਚ ਜਾਗਰ ਕਰੂੰਗਾ ਤੇ ਜਿੱਥੇ ਸਾਡੇ ਜਿੱਥੇ ਕੋਈ ਸਾਨੂੰ ਦਿੱਕਤ ਆਊਗੀ ਸਾਡੇ ਭਾਈ ਕਾਲਾ ਢੱਲੋਂ ਜੀ ਉਹਨਾਂ ਤੋਂ ਸਾਥ ਲੈਂਦਾ ਜਾਊਗਾ ਸਾਡਾ ਸਹਿਯੋਗ ਦੇਣਗੇ ਸਾਡਾ ਸਾਨੂੰ ਭਰੋਸਾ ਦਿੱਤਾ ਇਹਨਾਂ ਨੇ ਜੇ ਤੁਹਾਡੀ ਜ਼ਮੀਨ ਮੰਨ ਲਓ ਨਹੀਂ ਉਹ ਹੁੰਦੀ ਤੁਹਾਡਾ ਨਹੀਂ ਇਸ ਸਰਵਾਈ ਨੂੰ ਤੁਹਾਡਾ ਅਗਲਾ ਸਿੱਟਾ ਕੀ ਹੋਏਗਾ ਸੰਘਰਸ਼ ਮਰਸਾ ਕਦਿਆਂ ਜੀ ਜ਼ਮੀਨ ਨਹੀਂ ਛੱਡਦਾ ਕਦੇ ਆਹੀ ਸੰਘਰਸ਼ ਤਾਂ ਕੋਈ ਸਾਡੇ ਤੇ ਜ਼ਮੀਨ ਤੇ ਕਬਜ਼ਾ ਕਰ ਲੈਣੀ ਅਸੀਂ ਐ ਕਬਜ਼ਾ ਨਹੀਂ ਕਰਨ ਦਿੰਦੇ ਖੱਟੜਾ ਸਾਹਿਬ ਪਹਿਲਾਂ ਪ੍ਰਧਾਨੀ ਆ ਹੁਣ ਇੱਥੇ ਇਹਨਾਂ ਚੱਲ ਰਹੀ ਸੀਗੇ ਵੀ ਖੱਟੜਾ ਸਾਹਿਬ ਜਿਹੜੇ ਸੀਗੇ ਕੱਦਾਂ ਤੇ ਲਾਂਦੇ ਹੁੰਦੇ ਸੀ ਇਸ ਹਿਸਾਬ ਦਾ ਆਪ ਵੀ ਤੁਹਾਨੂੰ ਤੁਹਾਡੇ ਤੋਂ ਅੱਜ ਬਹੁਤ ਉਮੀਦ ਹੈ ਕਿ ਤੁਸੀਂ ਵੀ ਇਸ ਤਰ੍ਹਾਂ ਦਾ ਕੁਝ ਕਰੋਗੇ ਸਾਹਿਬ ਜੀ ਖੱਟੜਾ ਸਾਹਿਬ ਤੋਂ ਚਾਰ ਕਦਮ ਉੱਪਰ ਜਾਵਾਂਗੇ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ